ਹਾਂਜੀ, ਚੀਕੂ ਕੈਮਰਿਕ ਕੋਟਨ ਦਾ ਇੱਕ ਡਿਜ਼ਾਈਨ ਹੋਰ ਆ ਗਿਆ ਜੀ ਆਪਣੇ ਕੋਲੇ ਨਵਾਂ। ਡਿਜ਼ਾਈਨ ਚੈੱਕ ਕਰੋ ਜੀ, ਸੋਲੋ ਦੇ ਵਿੱਚ ਰਹੂਗਾ, ਕਰੀਮ ਬੇਸ ਰਹੂਗਾ ਸਾਰਾ ਦਾ ਜੀ, ਫਲਾਵਰ ਦਾ ਫਰਕ ਵਿੱਚ ਨੂੰ, ਡਿਜੀਟਲ ਪ੍ਰਿੰਟ ਹੈ। ਚੈੱਕ ਕਰਾਉਣੇ ਤੁਹਾਨੂੰ ਕੱਲਾ ਕੱਲਾ ਖੋਲ ਕੇ ਜੀ ਡਿਜ਼ਾਈਨ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਜਲਦੀ ਜਲਦੀ ਬੁੱਕ ਕਰਾ ਦਿਓ ਜੀ। ਡਿਜ਼ਾਈਨ ਹੈਗਾ ਬਹੁਤ ਜ਼ਿਆਦਾ ਸੋਹਣਾ ਜੀ, ਪਿਓਰ ਕੈਮਰਿਕ ਕੋਟਨ ਕੱਪੜਾ, ਡਿਜੀਟਲ ਪ੍ਰਿੰਟ ਜੀ। ਲਓ ਚੈੱਕ ਕਰ ਲਓ ਡਿਜ਼ਾਈਨ, ਬਹੁਤ ਪਿਆਰਾ ਡਿਜ਼ਾਈਨ ਹੈ ਜੀ, ਅਲਟੀਮੇਟ ਡਿਜ਼ਾਈਨ ਹੈ। ਪੰਜ ਮੀਟਰ ਪੂਰੀ ਕੱਟ ਰਹੂਗੀ। ਮਿਲੂਗਾ ਤੁਹਾਨੂੰ ਤੁਹਾਡੀ ਆਪਣੀ ਦੁਕਾਨ ਤੇ ਜੀ, ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭਿੱਖੀ। ਆਨਲਾਈਨ ਵੀ ਬੁੱਕ ਕਰਾ ਸਕਦੇ ਹੋ, ਦੁਕਾਨ ਤੇ ਆ ਕੇ ਵੀ ਲੈ ਸਕਦੇ ਹੋ ਜੀ। ਲਓ ਜੀ, ਆਨਲਾਈਨ ਬੁੱਕ ਕਰਾਉਣ ਵਾਸਤੇ ਸਕਰੀਨ ਦੇ ਉੱਤੇ ਨੰਬਰ ਮੈਂਸ਼ਨ ਹੈ ਜੀ ਆਪਣਾ WhatsApp ਵਾਲਾ, WhatsApp ਤੇ ਆਰਡਰ ਕਰੋ ਜੀ, ਫੋਟੋ ਭੇਜ ਦਿਓ ਸਕਰੀਨਸ਼ਾਟ ਲੈ ਕੇ ਜੀ। ਲਓ ਡਿਜ਼ਾਈਨ ਚੈੱਕ ਕਰੀ ਚਲੋ, ਸੋਲੋ ਦੇ ਵਿੱਚ ਡਿਜ਼ਾਈਨ ਹੈ ਜੀ। ਪੰਜ ਡਿਜ਼ਾਈਨ, ਪੰਜਾਂ ਦਾ ਫਲਾਵਰ ਦਾ ਫਰਕ ਪਊ ਆਪਸ ਦੇ ਵਿੱਚ, ਰੰਗ ਰਹਿਣਗੇ ਕਰੀਮ। ਰੇਟ ਹੈਗਾ ਜੀ ਚਾਰ ਸੌ ਰੁਪਏ ਆਪਣਾ ਜੀ, ਬਾਜ਼ਾਰ ਦਾ ਹੈਗਾ ਸਾਢੇ ਪੰਜ ਛੇ ਸੌ ਰੁਪਏ ਰੇਟ ਇਹਦਾ। ਆਫਰ ਦੇ ਵਿੱਚ ਚਾਰ ਸੌ ਰੁਪਏ ਰੇਟ ਰੱਖਿਆ ਜੀ ਆਪਾਂ ਨੇ, ਬਾਜ਼ਾਰ ਦਾ ਰੇਟ ਪੰਜ ਛੇ ਸੌ ਰੁਪਏ। ਸਹੀ ਸੁਣਿਆ ਜੀ ਸੁਣੇ, ਜਲਦੀ ਜਲਦੀ ਬੁੱਕ ਕਰਾ ਲਓ ਜੀ। ਸੋਲੋ ਦੇ ਵਿੱਚ ਡਿਜ਼ਾਈਨ ਹੈ ਜੀ, ਬੜਾ ਪਿਆਰਾ ਆਰਟੀਕਲ ਹੈ, ਪਿਓਰ ਕੈਮਰਿਕ ਜੀ। ਗਰਮੀਆਂ ਚ ਪਾਉਣ ਨੂੰ ਪੂਰਾ ਸੋਹਣਾ ਕੱਪੜਾ ਹੁੰਦਾ ਹੈ, ਚਲਾਈ ਚ ਪੂਰਾ ਸੋਹਣਾ ਹੁੰਦਾ, ਸੌਫਟ ਹੁੰਦਾ ਜੀ ਕੱਪੜਾ। ਪੰਜ ਮੀਟਰ ਕੱਟਾ ਪੂਰੀ। ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ, ਭਿੱਖੀ। ਦੁਕਾਨ ਤੇ ਆਓ, ਫਾਇਦਾ ਉਠਾਓ ਆਫਰਾਂ ਦਾ ਜੀ। ਹੋਰ ਸੂਟਾਂ ਦੇ ਆਫਰਾਂ ਲੱਗ ਚੁੱਕੀਆਂ ਨੇ ਜੀ। ਬਾਰਾਂ ਮਹੀਨੇ ਤੀਹ ਦਿਨ ਸੇਲ ਮੇਲਾ ਲੱਗਿਆ ਰਹਿੰਦਾ ਜੀ। ਲਓ ਜੀ, ਚੈੱਕ ਕਰ ਲਓ, ਸੋਲੋ ਦੇ ਵਿੱਚ ਕਰੀਮ ਦਾ ਆਰਟੀਕਲ, ਪਿਓਰ ਕੈਮਰਿਕ।